ਭੁਲਾਇਆ। ਉਹਦੇ ਧੁਨ ਵਿੱਚ ਧੁਨ ਮੇ ਧਿਆਨ ਹਾਲ ਕਸਤੂਰ ਹੈ। ਉਹ ਕਹਿੰਦੇ ਜਿੱਧਰੋਂ ਹਵਾ ਆਉਂਦੀ ਹੈ ਉਧਰ ਨੂੰ ਭੱਜਿਆ ਜਾਂਦਾ, ਉਧਰ ਉਧਰ ਬੜੇ ਪੈਸੇ ਨੇ, ਉਹ ਦੇਸ਼ 'ਚ ਬੜੇ ਪੈਸੇ ਨੇ, ਉੱਥੇ ਬੜੇ ਨੇ, ਮੇਰਾ ਵੀ ਪਾਸਪੋਰਟ। ਉਹ ਜਾ ਜਾ ਕੇ ਮੰਗਤਿਆਂ ਵਾਲੀਆਂ ਗੱਲਾਂ ਕਰਨਾ, ਕੋਈ ਬਾਤ ਨਾ ਲੈਣਾ। ਆਪਦਾ ਹੀ ਨਹੀਂ ਸਰਦਾ, ਉਹ ਸੰਸਾਰ ਦਾ ਕਿੱਥੇ ਸਾਰ ਦੇਵੇਗਾ। ਗੁਰੂ ਸਾਹਿਬ ਕਹੇ ਰਾਜਾ ਸਗਲੀ ਬੋਲੀਏ ਸ੍ਰਿਸ਼ਟ ਕਾ ਕੌਣ ਹੈ? ਕੌਣ ਹੈ ਉਹ? ਹਰ ਨਾਮ ਮਨ ਭਿੰਨਾ, ਹਰ ਨਾਮ ਮਨ ਭਿੰਨਾ। ਓ ਰਾਜਾ ਸਗਲੀ ਸ੍ਰਿਸ਼ਟ ਕਾ, ਰਾਜਾ ਸਾਰੀ ਦੁਨੀਆ ਦਾ। ਹਰ ਨਾਮ ਮਨ ਭਿੰਨਾ, ਹਰ ਨਾਮ ਮਨ ਭਿੰਨਾ। ਹਰ ਨਾਮ ਮਨ ਭਿੰਨਾ, ਭਾਈ ਨਾਮ ਮਨ ਭਿੰਨਾ। ਜਿਹਦਾ ਨਾਮ ਨਾਲ ਮਨ ਭਿੱਜਿਆ ਭਿੰਨਾ ਰੰਗਿਆ ਪਿਆ, ਉਹ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਰਾਜਾ, ਉਹਦਾ ਹੁਕਮ ਚੱਲਦਾ ਇੱਥੇ ਹੀ। ਜਾਂ ਕਾ ਕਹਿਆ ਦਰਗਾਹ ਚਲੇ। ਐ ਖੁਦਾ, ਇਹਨਾਂ ਨੂੰ ਦੇ ਦੇ ਕੁਛ, ਦੇ ਦੇ ਕੁਛ। ਜਾਂ ਕਾ ਕਹਿਆ ਦਰਗਹਿ ਚਲੇ, ਸੋ ਕਿਸਕੋ ਨਦਰ ਲੈ ਆਵੇ ਤਲੇ। ਜਿਵੇਂ ਦਸ਼ਮੇਸ਼ ਜੀ ਕਿਹਾ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਮੈਨੂੰ ਤੁਹਾਡੀ ਸਾਨੀ ਭਰਨ ਦੀ ਜ਼ਰੂਰਤ ਨਹੀਂ ਰਹੀ।
ਤਨ ਦੋਏ ਹਸਤੀਆਂ ਵੱਲ ਦੇਖਿਆ, ਸੋ ਸੁਣਿਆ ਇਹ ਮੰਨਿਆ ਦੇਖ ਕੇ। ਇੱਕ ਧੰਨ ਬਾਬਾ ਵੀਰਮਦਾਸ, ਧੰਨ ਬਾਬਾ ਪੂਰਨ ਦਾਸ। ਕਹਿੰਦੇ ਕਾਹਨੂੰ ਕੀ ਲੋੜ ਹੈ, ਸਾਨੂੰ ਤਾਂ ਲੋੜ ਕੋਈ ਨਹੀਂ, ਤੈਨੂੰ ਲੋੜ ਹੈ ਤੂੰ ਬਣਾਈ ਜਾ। ਮੇਰੇ ਅੰਦਰ ਖੁਆਇਸ਼ ਬੜਾ ਡੇਰਾ ਐ ਐ ਐ ਸੰਗਤ ਕਹਿੰਦੇ ਸਾਨੂੰ ਨਹੀਂ ਜ਼ਰੂਰਤ। ਝਿੜਕਾਂ ਦੇਂਦੇ ਰਾਜਿਆਂ ਰਾਣਿਆਂ ਨੂੰ। ਇੱਕ ਦਿਨ ਦਮਦਮੇ ਸਾਹਿਬ ਤੋਂ ਉੱਥੇ ਮੈਨੇਜਰ ਸਾਡੇ ਦੁਖੀ ਸਾਹਿਬ ਤਖਤ ਦਾ ਕਬਜ਼ਾ ਲਿਆ ਉਹਨਾਂ ਨੇ, ਦੀਵਾਨ ਲਾ ਕੇ ਆਏ। ਇੱਕ ਬੀਬਾ ਸਾਹਿਬ ਹੋਣੀ ਬੈਠੇ ਨੇ ਇੱਧਰ ਸਾਬੋ ਕੀ ਤਲਵੰਡੀ, ਇੱਕ ਪ੍ਰੇਮੀ ਦੇ ਘਰ ਦੀਵਾਨ ਲਾਏ, ਇੱਕ ਦੇ ਔਲਾਦ ਹੋਈ। ਹੋਰ ਵਾਪਸ ਪਟਿਆਲੇ ਮੁੜੇ ਆਉਂਦੇ ਆ, ਬਾਬਾ ਜੀ ਮੂਹਰੇ ਨੇ, ਉਹ ਜਥਾ ਉਹਨਾਂ ਚੋਂ ਕੋਈ ਨਹੀਂ ਉਹਨਾਂ ਚੋਂ, ਮੈਂ ਹੀ ਆ ਬਸ ਰੁਲਦਾ। ਮੈਂ ਤੇ ਕਿਹਾ ਗਿਆ ਆ ਮੁਲਤਾਨੀ ਮਲ ਦਾ ਆਸ਼ਰਮ ਆਪ। ਕਹਿੰਦੇ ਕੌਣ ਮੁਲਤਾਨੀ ਮਲ? ਬਸ ਮੈਂ ਸਤ ਬਚਨ ਜੀ, ਉਹਦਾ ਕਿਹੜਾ ਭੰਡਾਰਾ ਚੱਲਦਾ, ਸਾਧੂਆਂ ਦੇ ਲੱਖਾਂ ਹਜ਼ਾਰਾਂ ਭੋਜਨ ਭੰਡਾਰੇ ਵਰਤਦੇ ਨੇ, ਦਾਤਾਂ ਦਿੰਦੇ ਨੇ, ਮੁਕਤੀ ਦਿੰਦੇ ਨੇ। ਮੈਂ ਕਿਹਾ ਮੈਂ ਮਹਾਰਾਜ ਭੁੱਲ ਗਿਆ, ਇਹੋ ਜਿਹਿਆਂ ਦਾ ਨਾਂ ਲਈਦਾ ਜਿਹੜੇ ਮਾਇਆ ਵਿੱਚੇ ਰੁਲੇ ਭੁੱਲੇ ਫਿਰਦੇ ਹੋਣ। ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲਕ ਝੋਲਾ। ਇਹ ਨਹੀਂ ਅਮੀਰ ਸਾਡੇ ਤਾਂ ਅਮੀਰ ਗੁਰੂ ਅਰਜਨ ਦੇਵ ਜੀ ਨੇ ਦਿੱਤੇ। ਉਹ ਕਿਉਂ ਕਹਿ ਗਏ ਭਾਗ ਠੜੇ, ਭਾਗਾਂ ਵਾਲੇ ਭਾਗ ਠੜੇ ਅਮੀਰ। ਮੇਰੇ ਅਮੀਰ ਕੌਣ ਹਨ? ਹਰ ਸੰਤ ਤੁਮਾਰੇ, ਜਿਨ ਕਰ ਤਨ ਹਰ ਨਾਮਾ, ਉਹ ਤਨ ਹਰ ਨਾਮਾ। ਤਨ ਹਰ ਨਾਮਾ, ਜਿਨ ਕਰ ਤਨ ਹਰ ਨਾਮਾ। ਤਨ ਹਰ ਨਾਮਾ, ਜਿਨ ਕਰ ਤਨ ਹਰ ਨਾਮਾ।
ਜਿਨ ਕਰ ਤਨ ਹਰ ਨਾਮਾ, ਜਿਨ ਕਰ ਤਨ ਹਰ ਨਾਮਾ। ਭਾਗ ਖਿੜੇ ਮੇਰੇ ਅਮੀਰ, ਜਿਨ੍ਹਾਂ ਦੇ ਹਿਰਦੇ ਰੂਪ ਘਰ ਵਿੱਚ ਨਾਮ ਤਨ ਸਵਾਸ ਗਰਾਸ ਦਿਨ ਰਾਤ ਇੱਕ ਕਰਕੇ ਇਕੱਠਾ ਕੀਤਾ ਹੈ, ਮੇਰੇ ਤਾਂ ਉਹ ਅਮੀਰ ਹਨ।